ਸਤਨਾਮ ਸ੍ਰੀ ਵਾਹਿਗੁਰੂ। ਲੈ ਵੀ ਕਹਿੰਦੇ ਕਹਿੰਦੇ ਭਰਾ ਨੇ ਪੈਟਰੋਲ ਖਤਮ ਕਰ ਲਿਆ। ਤੇ ਸੜਕ ਦੇ ਬਿਲਕੁਲ ਸਾਹਮਣੇ ਨਾ ਆ ਪਾਣੀ 'ਚ ਇੱਕ ਮੰਦਿਰ ਦਿਖਦਾ ਹੈ। ਇਹ ਥਾਰੀ ਮਾਤਾ ਦਾ ਟੈਂਪਲ ਹੈ।
भोला जी भोला जी ब्लॉगर भैया भी हमारे साथ बैठे हैं तो।
डर लगता था पहले?
हाँ, मुझे डर लग रहा था, पर अभी नहीं लग रहा है।
अभी लग रहा हम है ना। ਟਕਰਾ ਰਿਹਾ ਭਰਾ ਸਾਡਾ, ਕਹਿੰਦੇ ਸਿਰਾ ਕਰਾ ਦਿਆ, ਕਹਿੰਦੇ ਛੱਲਾਂ ਠਾਤੀਆਂ ਬਾਈ ਨੇ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਪਿਛਲੇ ਵਲੌਗ 'ਚ ਦੇਖਿਆ ਸੀ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਪਹੁੰਚ ਗਏ ਸੀ ਰਾਤ ਨੂੰ, ਤੇ ਸਫ਼ਰ ਸਾਡੀ ਯਾਤਰਾ ਬਹੁਤ ਵਧੀਆ ਰਹੀ। ਤੇ ਅੱਜ ਦਾ ਦਿਨ ਛੱਬੀ ਤਰੀਕ, ਆਪਾਂ ਜਾ ਰਹੇ ਹਾਂ ਰਿਸ਼ੀਕੇਸ਼ ਵੱਲ ਨੂੰ, ਤੇ ਟਾਈਮ ਹੋ ਗਿਆ ਸਵੇਰ ਦੇ ਦਸ ਵੱਜ ਗਏ। ਤੇ ਉਰੇ ਦੇਖੋ ਕਾਫੀ ਬਹੁਤ ਜ਼ਿਆਦਾ ਸੰਗਤ ਆ ਗਈ, ਹੁਣ ਤਾਂ ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਆ। ਰਾਤ ਗੱਡੀਆਂ ਵਾਲੀ ਪਾਰਕਿੰਗ ਦਿਖਾਈ ਸੀ। ਤੇ ਹੁਣ ਚੱਲੇ ਆਪਾਂ ਰਿਸ਼ੀਕੇਸ਼। ਰਿਸ਼ੀਕੇਸ਼ ਜਾ ਕੇ ਆਪਾਂ ਚਾਰ ਪੰਜ ਜਗ੍ਹਾ ਘੁੰਮਣਾ ਹੈ। ਸਭ ਤੋਂ ਪਹਿਲਾਂ ਤਾਂ ਗੰਗਾ ਕਿਨਾਰੇ ਘੁੰਮਾਂਗੇ, ਤੇ ਉਸ ਤੋਂ ਬਾਅਦ ਰੇਡ ਵਾਟਰਫਾਲ ਤੇ ਇੱਕ ਨੀਰ ਵਾਟਰਫਾਲ ਹੈ, ਉੱਥੇ ਜਾਵਾਂਗੇ, ਤੇ ਤ੍ਰਿਵੇਣੀ ਘਾਟ ਜਾ ਕੇ ਉੱਥੇ ਘੁੰਮਾਂਗੇ। ਅੱਜ ਦਾ ਦਿਨ ਆਪਾਂ ਰਵਾਂਗੇ ਰਿਸ਼ੀਕੇਸ਼। ਤੇ ਹੁਣ ਚੱਲੇ ਆ, ਸਮਾਨ ਸਮੂਨ ਬੰਨ੍ਹੇ ਇੱਥੇ ਵੀਰ ਭਰਾ ਸਾਡੇ, ਤੇ ਲੰਗਰ ਪਾਣੀ ਛਕ ਲਿਆ, ਦਰਸ਼ਨ ਕਰਿਆ ਏ। ਉੱਪਰ ਤਾਂ ਬਹੁਤ ਠੰਡ ਸੀ, ਹੁਣ ਨੀਚੇ ਆ ਕੇ ਗਰਮੀ ਸ਼ੁਰੂ ਹੋ ਗਈ। ਇਹ ਇਸ ਤੋਂ ਵੀ ਪਤਾ ਲੱਗਦਾ, ਦੇਖੋ ਜਿਹੜੀ ਅਲਕਨੰਦਾ ਨਦੀ ਹੈ, ਇਹ ਕਿੰਨੀ ਤੇਜ਼ ਪਾਣੀ ਆਉਣ ਲੱਗ ਗਿਆ ਇਸ 'ਚ। ਉੱਪਰੋਂ ਜਿਹੜੀ ਬਰਫ਼ ਹੈ ਪਿਘਲ ਰਹੀ ਹੈ, ਇਸ ਕਰਕੇ ਉਰੇ ਗਰਮੀ ਦਾ ਮਾਹੌਲ ਉਰੇ ਹੋਣ ਲੱਗ ਗਿਆ, ਪਰ ਉੱਪਰ ਕਾਫੀ ਠੰਡ ਸੀ। ਹਾਂਜੀ, ਪਾ ਦੇ ਚਾਲੇ ਫਿਰ। ਹਾਂਜੀ ਜੱਸਾ ਜੀ, ਪਾ ਦੇ ਚਾਲੇ ਫਿਰ ਘਰ ਨੂੰ ਵਾਪਸੀ।
ਨਾ ਨਾ, ਹਲੇ ਕਿੱਥੇ।
ਹਾਂ, ਰਿਸ਼ੀਕੇਸ਼।
ਤਿੰਨ ਚਾਰ ਦਿਨ ਹੋਰ ਨੇ ਹਲੇ।
ਮਾੜਾ ਕੱਪੜਾ ਜਿਆਦਾ ਮਾਰ ਦਿੰਦੇ, ਮਾਰ ਤਾਂ। ਲੋ ਜੀ, ਜੱਸਾ ਜੀ ਨੇ ਵੀ ਆਪਣਾ ਬੈਗ ਬੰਨ ਲਿਆ। ਲੋ ਜੀ, ਕੱਪੜਾ ਕੁਪੜਾ ਵੱਜ ਰਿਹਾ ਜੀ। ਹੈਲੀਕਾਪਟਰ ਆ ਗਿਆ। ਹੈਲੀਕਾਪਟਰ ਕਿੱਥੇ ਹੈ? ਹੈਲੀਕਾਪਟਰ,
ਹੈਲੀਕਾਪਟਰ, ਹੈਲੀਕਾਪਟਰ, ਉਹ ਉੱਤਰ ਗਏ।
ਹੈਲੀਕਾਪਟਰ ਸਤਨਾਮ ਸ੍ਰੀ ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇੱਕ ਸੌ ਚਾਲੀ ਕਿਲੋਮੀਟਰ ਦੇ ਫਾਸਲੇ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਨਗਰਾਸੂ, ਤੇ ਹੁਣ ਉਰੇ ਛੋਟੀ ਜਿਹੀ ਬ੍ਰੇਕ ਲੈਂਦੇ ਆ। ਮੁੰਡੇ ਪੀਣ ਲੱਗੇ ਹੋਏ ਆ ਠੰਡਾ ਥੋੜ੍ਹਾ ਜਿਹਾ, ਤੇ ਤੇ ਛਕਦੇ ਹਾਂ ਆਪਾਂ ਪ੍ਰਸ਼ਾਦਾ। ਤਕਰੀਬਨ ਦੋ ਢਾਈ ਘੰਟੇ ਤਿੰਨ ਲੱਗ ਗਏ ਸਾਨੂੰ ਗੋਬਿੰਦ ਘਾਟ ਤੋਂ ਆਉਂਦੇ ਆਉਂਦੇ, ਤੇ ਹੁਣ ਉਰੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਤੇ ਆਹ ਵਿਊ ਤੇ ਤਾਂ ਅਸੀਂ ਬਹਿ ਕੇ ਜਾਣਾ ਹੀ ਹੁੰਦਾ, ਇੱਕਦਮ ਘੈਂਟ ਵਿਊ। ਬਾਕੀ ਹੁਣ ਪ੍ਰਸ਼ਾਦਾ ਛਕ ਆਈਏ ਤੇ ਫਿਰ ਚੱਲਦੇ ਹਾਂ ਆਪਾਂ ਰਿਸ਼ੀਕੇਸ਼। ਤੇ ਗਰਮੀ ਬਹੁਤ ਹੋ ਗਈ, ਉੱਪਰ ਤਾਂ ਬਾਹਲੇ ਕੋਟ ਕੂਟ ਪਾ ਕੇ ਆਏ ਆ, ਤੇ ਹੁਣ ਉਰੇ ਮੈਨੂੰ ਲੱਗਦਾ ਚਾਲੀ ਤੋਂ ਉੱਪਰ ਟੈਂਪਰੇਚਰ ਹੋਣਾ ਤੇ ਗਰਮੀ ਬਹੁਤ ਹੈ। ਤੇ ਠੀਕ ਹੈ, ਹੁਣ ਪ੍ਰਸ਼ਾਦਾ ਪਾਣੀ ਛਕ ਲਈਏ। ਪ੍ਰਸ਼ਾਦਾ ਪਾਣੀ ਛਕ ਕੇ ਆ ਗਏ ਜੀ, ਤੇ ਮੌਸਮ ਇੱਕਦਮ ਘੈਂਟ ਹੋ ਗਿਆ। ਜਿੱਥੇ ਥੋੜ੍ਹੇ ਦੇਰ ਪਹਿਲਾਂ ਗਰਮੀ ਸੀਗੀ, ਹੁਣ ਬੱਦਲ ਆ ਗਏ, ਬਸ ਮੀਂਹ ਨਾ ਪਵੇ।
ਜਾਂਟਾ ਵੀਰ ਆ ਗਿਆ।
ਤੇ ਬਾਕੀ ਸਾਡੇ ਮਿੱਤਰ ਖੜ੍ਹੇ ਆ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਬੰਨ ਰਹੇ ਆ ਮੰਡਾਸੇ। ਇਹ ਇਹ ਮੰਡਾਸਾ ਹੈ, ਜਲੂਸ ਨਾ ਆਖੀ।
ਵੀਰ।
ਤੇ ਆ ਬਾਈ ਠੰਡੇ ਲਿਆਏ, ਕਹਿੰਦੇ ਰੋਟੀ ਖਾ ਕੇ ਕਹਿੰਦੇ ਹਜਮ ਵੀ ਕਰਨੀ ਹੈ ਹੁਣ। ਤੇ ਜਿੱਥੇ ਕੱਲ੍ਹ ਤੱਕ ਕੋਈ ਦੁਕਾਨ ਨਹੀਂ ਸੀਗੀ, ਨਗਰਾਸੂ ਗੁਰਦੁਆਰਾ ਸਾਹਿਬ ਦੁਕਾਨਾਂ ਲੱਗ ਗਈਆਂ ਜੀ ਕੱਪੜੇ ਵਾਲੀਆਂ, ਤੇ ਉਹ ਸਾਹਮਣੇ ਖਾਣ ਪੀਣ ਵਾਲੀ, ਤੇ ਕਾਫੀ ਜਿਹੜੀ ਸੰਗਤ ਆ ਰਹੀ ਹੈ। ਤੇ ਠੀਕ ਹੈ, ਹੁਣ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਪਹੁੰਚ ਜਾਈਏ ਰਿਸ਼ੀਕੇਸ਼। ਲੋ ਵੀ ਜਦੋਂ ਆਪਾਂ ਆਉਂਦੇ ਤੇ ਜਾਂਦੇ ਹਾਂ, ਉਹ ਸਾਹਮਣੇ ਸੜਕ ਹੈ, ਤੇ ਸੜਕ ਦੇ ਬਿਲਕੁਲ ਸਾਹਮਣੇ ਨਾ ਆਹ ਪਾਣੀ 'ਚ ਇੱਕ ਮੰਦਿਰ ਦਿਖਦਾ। ਇਹ ਥਾਰੀ ਮਾਤਾ ਦਾ ਟੈਂਪਲ ਹੈ। ਇਹ ਪਿਛਲੇ ਸਾਲ ਵੀ ਦਿਖਾਇਆ ਸੀਗਾ, ਤੇ ਪਿਛਲੇ ਸਾਲ ਆ ਬੋਟ ਜਿਹੜੀ ਚੱਲ ਨਹੀਂ ਰਹੀ ਸੀ। ਬਾਕੀ ਹੁਣ ਆਏ ਆ ਝੂਟਾ ਲੈਣ। ਆ ਬਾਈ ਜੀ ਕਹਿੰਦੇ ਇਸ ਵਾਰ ਤਾਂ ਲੈ ਕੇ ਜਾਣਾ। ਤਿਆਰ ਹੋ ਬਾਈ ਜੀ?
ਹਾਂਜੀ ਹਾਂਜੀ, ਫੁੱਲ ਫੁੱਲ।
ਨਜ਼ਾਰੇ ਹੈ, ਤੇ ਮੌਸਮ ਵੀ ਹੋਵੇ ਇੱਕਦਮ ਘੈਂਟ, ਦੇਖ ਲਾ ਪਹਿਲਾਂ ਗਰਮੀ ਇੰਨੀ ਸੀ। ਤੇ ਚੱਲਦੇ ਆ ਹੁਣ ਝੂਟਾ ਲੈ ਕੇ ਦੇਖਦੇ ਆ ਕਿਹੋ ਜਿਹਾ ਆਨੰਦ ਆਉਂਦਾ। ਉਹ ਆ ਵੀ ਆ ਓਏ, ਆ ਲੈ ਕੇ ਦੇਖੀਏ। ਇਹ ਆਪਾਂ ਇਕੱਲੀ ਆਪਾਂ ਚਲਾਉਣੀ ਪੈਣੀ ਹੈ।
ਦੇਖ ਲਈ।
ਆਹ ਦੇਖ ਪਾਈਆਂ ਤਾਂ ਹੋਈਆਂ ਜੈਕਟਾਂ। ਚਲੋ ਠੀਕ ਹੈ ਜੀ, ਹੁਣ ਕਹਿੰਦੇ ਜੇ ਕੋਈ ਆ ਗਿਆ ਠੀਕ ਹੈ, ਨਹੀਂ ਤੁਹਾਡੇ ਦੋਹਾਂ ਨੂੰ ਝਾਂਟੀ ਦੇ ਕੇ ਆਵਾਂਗੇ। ਤੇ ਮੇ ਵੀ ਸ਼ਾਇਦ ਆ ਗਏ। ਹੋਰ ਬਾਈ ਠੀਕ ਹੋ?
ਵਧੀਆ ਬਾਈ।
ਦੋਗੇ ਝੂਟੀ? ਤੇ ਹਵਾ ਘੈ ਇਹਦੇ ਕਰਕੇ ਹੈ ਨਾ, ਪਾਣੀ ਕਰਕੇ ਹੈ। ਤੇ ਠੀਕ ਆ, ਹੁਣ ਚੱਲਦੇ ਆਂ ਤੇ ਜਾ ਕੇ ਬੋਟ 'ਚ ਆਪਾਂ ਝੂਟੀ ਲੈ ਕੇ ਆਉਂਦੇ ਆਂ। ਲੈ ਵੀ ਭਰਾ ਨੇ ਕਰਤਾ ਇੰਜਨ ਸਟਾਰਟ। ਬਾਈ ਸਿਰਾ ਕਰਾ ਦੀ, ਠੀਕ ਆ ਹੁਣ। ਤੇ ਚੱਲਦੇ ਆਂ। ਆਹਾ ਕਿਆ ਵਿਊ ਹੈ ਸਿਰਾ ਹੈ।
ਉਹ ਬੋਤਲਾਂ ਚੱਕਣੀਆਂ ਵਿੱਚੋਂ।
ਕਿਹੜੀਆਂ ਉਹ ਵਾਲੀਆਂ ਚੱਕ ਦਾਂਗੇ ਕੋਈ ਨਹੀਂ। ਤੇ ਕਹਿੰਦੇ ਬੋਤਲ ਚੱਕਣੀ ਹੈ ਕਹਿੰਦੇ ਵਿੱਚੋਂ, ਉਤੋਂ ਤਾਂ ਪਹਿਲਾਂ ਹੀ ਮੋੜ ਲੈਣੀ ਹੈ।
ਲੈ ਵੀ ਬਾਈ ਨੇ ਸਿਰਾ ਕਰਾ ਦਿਆ, ਇਹ ਸਿਰਾ ਕਰਾ ਦਿਆ। ਕਹਿੰਦੇ ਆ ਵੀ ਸਾਨੂੰ ਬਲੌਗਰ ਮਿਲੇ ਆ, ਇਹ ਵੀ ਉੱਤਰਾਖੰਡ ਦੇ ਬਲੌਗਰ ਨੇ ਤੇ ਇਹ ਵੀ ਸਿਰਾ ਸਿਰਾ ਕਰਾ ਰਹੇ ਆ ਵੀ ਘੈਂਟ ਬੰਦੇ ਨੇ ਪੂਰੇ।
बहुत ही अच्छा लग रहा है।
ਕਹਿੰਦੇ ਸਾਨੂੰ ਪਾ ਦੀ ਵਿੱਚ ਬਲੌਗ ਦੇ।
ये है भैया। भैया क्या बोला आपने अपने ब्लॉग का नाम?
ਹਾਂਜੀ, ਭੋਲਾ ਦੀ ਬਲੌਗਰ।
क्या बोला आपने ब्लॉग का नाम? भोला जी, भोला जी ब्लॉगर भैया हमारे साथ बैठे हैं, तो भैया का भी पूरा सपोर्ट करें।
आप फॉलो करिए।
बहुत बहुत ही अच्छे है ये, हमें मिले हैं अभी, इनके आने से ही ये चली है, नहीं हम नहीं दो से नहीं चल पाएगी थी।
मेरा ब्लॉग का नाम भी बोलो ना उसमें, आशा चौधरी देवभूमि उत्तराखंड को भी जरूर सपोर्ट करें।
ਲੋ ਵੀ ਆਸ਼ਾ ਚੌਧਰੀ, ਇਨਕਾ ਜਿਹੜਾ YouTube channel ਹੈ ਕਿ ਹਾਂ, ਆਸ਼ਾ ਚੌਧਰੀ ਦੇਵਭੂਮੀ ਉੱਤਰਾਖੰਡ।
आशा चौधरी देवभूमि उत्तराखंड, चौधरी देव।
ਤੇ ਬਾਕੀ ਸਿਰਾ ਕਰਾਇਆ ਹੋਇਆ ਬਾਈ ਨੇ ਇਹਨੇ।
ਭਾਈ ਜਾਣਦੇ ਸਿੱਧੀ ਹੋ ਜਾਣਦੇ, ਆਣੀ ਨਹੀਂ ਚਾਹੀਦੀ ਵਾਪਸ।
जय धारी माँ, जय धारी माँ। और हमारे भाई जी बहुत अच्छे ड्राइवर हैं भैया, हमको भी सिखाएंगे बहुत जल्दी।
ਸਿਰਾ ਸਿਰਾ ਕਰਾਤਾ।
अपने बेटे को भी इनके साथ कोचिंग करने के लिए भेज दूंगा। जय धारी माँ।
ਭਾਈ ਪੈਂਤੀ ਦੀ ਸਪੀਡ ਤੇ ਜਾਂਦੀ ਆ।
धारी माँ का आशीर्वाद सभी परिवार पे बना रहे।
ਲੈ ਵੀ ਕਹਿੰਦੇ ਪੈਂਤੀ ਪੈਂਤੀ ਦੀ ਸਪੀਡ,
हमारे उत्तराखंड में आए और माँ धारी का आशीर्वाद ले।
ਕਹਿੰਦੇ ਪੈਂਤੀ ਦੀ ਸਪੀਡ ਤੇ ਚਲਾ ਰਿਹਾ ਚੋਬਰ ਕਿਸ਼ਤੀ। ਕਹਿੰਦੇ ਸਿਰਾ ਕਰਾਇਆ ਪਿਆ, ਕਹਿੰਦੇ ਮੌਸਮ ਵੀ ਠੰਡਾ ਕਰਿਆ ਪਿਆ।
तो बैठ जाओ आप, बैठ जाओ।
ਬੈਠ ਜਾਓ, ਬੈਠ ਜਾਓ। ਟਕਰਾ ਰਿਹਾ ਭਰਾ ਅੱਡਾ ਨੇ, ਸਿਰਾ ਕਰਾ ਦਿਆ ਇਹਨੇ, ਸਿਰਾ ਕਰਾ ਦਿਆ ਕਹਿੰਦੇ, ਛੱਲਾਂ ਠਾਤੀਆਂ ਬਾਈ ਨੇ।
चूल्हा तब
ਉਹਦੇ ਪਾਣੀ ਦੇਖਣਾ ਠੰਡਾ ਸਵਾਦ।
ਹਾਂ, ਠੰਡਾ।
आराम से बेटा, आराम से।
तो मेरा ना ये चैनल वाला ये वीडियो बन नहीं पाई थी,
ਮੱਛੀ
मच्छी कहाँ दिखेगी?
तो मैं यहाँ पे मेरे
ਮੱਛੀ ਭਰਦੇ ਨਾਲ ਲਿਆਵੇ ਹੁੰਦਾ ਨਹੀਂ।
ਓ ਹੋ ਹੋ ਹੋ।
पास मेरे साथ है भोला दा ब्लॉगर भैया, तो बहुत अच्छा लगा भैया के साथ।
ਆ ਆ ਹਾਂ, ਅੱਛਾ, ਐਂ ਕਰਾਉਂਗਾ, ਇਹ ਸਿਰਾ ਕਰਾ ਦੇ। ਅੱਛਾ ਅੱਛਾ, ਬਾਈ ਬਾਈ ਨੇ ਬਾਈ ਨੇ ਲਹਿਰਾਂ ਜਾ ਕੇ ਸਿਰਾ ਕਰਾਤਾ।
ये देखो तुम भैया कितनी अच्छी मजा निकाल रहे हैं बोट में। देखो तुम, बहुत प्यारा लग रहा है।
ਇਹ ਵੀ ਕਲਾ ਹੈ, ਟੈਲੈਂਟ
ਕਲ ਹੈ
ये भी एक कला है, सही बात
ਬੋਲਦਾ ਬਾਈ ਦਾ।
ਬਾਈ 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 ਨੇ ਸਿਰਾ
है, कला है, सही बात है।
ਬਲੌਗ ਹੈ ਇਹ ਆਪਣਾ
ਕਰਾ ਦਿਆ।
भैया तो
तो मतलब हमें
ਬਲੌਗ।
बहुत अच्छी कला
मतलब खड़े होके भी डर नहीं लग रही है। वैसे मैं सोच रही थी पता नहीं कितना डरेंगे हम, तो हमें मतलब इन भैया के साथ बहुत अच्छा लगा।
ਲੋ ਜੀ, ਕਹਿੰਦੇ ਇਹ ਕਹਿੰਦੇ ਸਾਨੂੰ ਪਹਿਲਾਂ ਡਰ ਲੱਗ ਰਿਹਾ ਸੀਗਾ ਕਿ ਸਾਨੂੰ ਡਰ ਲੱਗਦਾ ਥਾ ਪਹਿਲੇ।
हाँ मुझे डर लग रहा था, अभी नहीं लग रहा है।
हाँ, अभी लग रहा हम हैं ना।
नहीं। हाँ
आप हैं और माँ धारी देवी का आशीर्वाद है बस।
हाँ, माँ धारी देवी का आशीर्वाद है।
और भैया है जो हमारे इतने अच्छे हुए हैं।
हाँ, इनके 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 ਜਦ ਤੱਕ ਇਹ ਹੈ ਤਾਂ ਡਰਨ ਦੀ ਕੋਈ ਲੋੜ ਨਹੀਂ ਹੈ।
तो
ਹਾਂ,
तो भाई जी के चैनल के माध्यम से मुझे भी जरूर सपोर्ट करें। मेरे चैनल का नाम है आशा चौधरी देवभूमि उत्तराखंड।
ਸਪੋਰਟ ਕਰਨਾ। ਹਾਂ,
प्यारा कसम से,
ਖਤਮ
ਲੈ ਵੀ
भगवान कसम से।
ਨਹੀਂ ਹੋਇਆ ਅੰਕਲ, ਆ ਦੇਖਾ ਹੈਗਾ ਜੀ,
ਕਹਿੰਦੇ ਕਹਿੰਦੇ ਭਰਾ ਨੇ ਪੈਟਰੋਲ ਖਤਮ ਕਰ ਲਿਆ।
ਹੈਗਾ ਹੈਗਾ ਦੇਖਾ ਹੈਗਾ ਯਾਰ, ਹੈਗਾ, ਕੱਢ ਲਿਆ ਕਹਿਣ।
ਹੈਗਾ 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 ਹੈਗਾ। ਇਹ ਹੁਣ ਤੇਲ ਪਊਗਾ।
अच्छा, ये पेट्रोल से चलता है भाई साहब?
हाँ भाई, पेट्रोल से और नहीं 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 नहीं, पेट्रोल से चलता है ना, वो इंजन है ना।
अच्छा, मैं सोचा चार्ज बैटरी बूटरी होगी ना इससे शायद।
ਭਰਾ ਨੇ ਤਾਂ ਸਿਰੇ ਹੀ ਕਰਾ ਦਿਆ, ਪੈਟਰੋਲ ਖਤਮ ਕਰਤਾ, ਇਹਨੇ ਗੱਬੇ ਹੀ ਖੜਾ ਲਈ। ਚਲੋ ਜੀ,
तुम बना के नहीं थाली बना के बंद है बंद।
ਇਹਨਾਂ ਪਿੱਛੇ ਨੂੰ ਲਈ।
ਕੋਈ ਗੱਲ ਨਹੀਂ, ਫਲੋ ਹੈ ਨਾ। ਲੈ ਵੀ ਜੇ ਮੰਗਾਈਏ ਬੋਤਲ ਚ।
तो बोट में ना पेट्रोल खत्म हो गया, तो हमारे जैसे बोलते सांस कहीं थम गई।
ਉਹ ਇਹਦਾ ਸਾਡੇ ਪੰਜ ਬਾਈ, ਇਹ ਇਹ ਤਾਂ ਹਮਾਰੇ ਪੰਜਾਬ ਮੇਂ ਹੋਤਾ ਹੈ।
हम सोचे पता नहीं क्या होगा शायद,
ਕਿਸ਼ਤੀ ਚੱਲਦੀ ਆ,
ਆ ਗੋ ਬਾਈ, ਤੂੰ ਪੈਟਰੋਲ ਖਤਮ ਕਰ ਲਿਆ, ਮੈਨੂੰ ਗੋਲਡੀ ਦੀ ਯਾਦ ਆ ਗਈ।
मुझे लग रहा थोड़ा सा पेट्रोल हो गया है शायद भैया को।
ਗੋਲਡੀ ਦਾ ਖਤਮ ਹੁੰਦਾ ਹੁੰਦਾ ਪੈਟਰੋਲ ਤਾਂ।
तो हमारे सांस एकदम थम सी गई, पर जब तक अगर धारी माँ साथ में है, धारी माँ का आशीर्वाद है तो कुछ घबराने की बात नहीं है।
ਚਲੋ ਕੋਈ ਚੱਕਰ ਨਹੀਂ, ਚੱਲਦੇ ਆ। ਪੈਟਰੋਲ ਪੈ ਗਿਆ।
तो वो हमें लोग बहुत ही अच्छा लग रहा।
ਲੈ ਵੀ ਸਿਰਾ ਕਰਾ ਦਿਆ ਕਹਿੰਦੇ ਬਾਈ ਨੇ।
तो अभी शहर में ये भी लग रहा ना बेटियाँ भी आ जाती तो।
ਵੀ ਰਾਈਡ ਕਰਕੇ ਆ ਗਿਆ ਤੇ ਭਰਾ ਨਾਲ ਬੜਾ ਘੈਂਟ ਐਕਸਪੀਰੀਅੰਸ ਰਿਹਾ। ਤੇ ਬਾਈ ਸੀਗਾ ਚੰਡੀ ਚੰਡੀਗੜ੍ਹ ਬਾਈ ਨੇ ਕੰਮ ਕਰਿਆ ਹੋਇਆ ਤੇ ਬਾਈ ਪੰਜਾਬੀ ਸਮਝਦਾ ਸੀਗਾ।
हाँ, थोड़ा थोड़ा
ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ, ਮੈਂ ਕਿਹਾ ਪੰਜਾਬ 'ਚ ਕਿਤੇ ਕੰਮ ਕਰਕੇ ਆਇਆ ਬਾਈ।
लिसन। हाँ,
ਚਲੋ ਬਹੁਤ ਅੱਛਾ ਰਿਹਾ ਐਕਸਪੀਰੀਅੰਸ ਵੀਰੇ, ਠੀਕ ਆ, ਫੇਰ ਮਿਲਾਂਗੇ ਜੇ ਚੰਡੀਗੜ੍ਹ ਆਏ ਕभी।
आपके साथ भी। बिल्कुल बिल्कुल।
ਠੀਕ ਹੈ, ਤੇ ਚੱਲਦੇ ਹੁਣ ਆਪਾਂ ਦਰਸ਼ਨ ਕਰਦੇ ਹਾਂ। ਇਹ ਉੱਤਰਾਖੰਡ ਦੇ ਲੋਕਲ ਨੇ ਤੇ ਇਹ ਰਾਈਡ ਕਰਕੇ ਆਏ ਨੇ, ਤੇ ਬਾਕੀ ਇਹਨਾਂ ਨੂੰ ਵੀ ਸਪੋਰਟ ਕਰਿਓ। ਕਿਆ ਸੀ ਆਪਕਾ ਚੈਨਲ ਦਾ ਨਾਮ?
तो मेरे चैनल का नाम है आशा चौधरी देवभूमि उत्तराखंड।
ਆਸ਼ਾ
तो मुझे भी जरूर अपने प्यार और प्रेम के माध्यम से जरूर सपोर्ट करें।
ਆਸ਼ਾ ਆਸ਼ਾ ਇੱਕ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਦੇ ਕੇ ਆਇਓ। ਤੇ ਠੀਕ ਹੈ, ਹੁਣ ਆਪਨੇ ਦਰਸ਼ਨ ਕਰਨੇ हैं, चलो आप दर्शन करते हैं, हम भी जा करते हैं।
जी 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 जी।
हमने ऋषिकेश जाना है आगे।
अच्छा, अभी ऋषिकेश जाना आपने?
हाँ, ऋषिकेश जाना है।
अच्छा ठीक ठीक है ठीक है, ठीक ठीक ठीक, धन्यवाद धन्यवाद।
तो ठीक है, हम चलते हैं। ओके, बहुत अच्छा लगा। ठीक है जी, ठीक है, ਓਕੇ।
ठीक है जी, नमस्कार नमस्कार।
ਲੋ ਜੀ, ਟਾਈਮ ਹੋ ਗਿਆ ਸਵੇਰ ਦੇ ਪੰਜ ਵੱਜ ਗਏ ਜੀ। ਕਹਿੰਦੇ ਥਾਰੀ ਮਾਈ ਟੈਂਪਲ ਤੋਂ ਬਾਅਦ ਸਿੱਧਾ ਕਹਿੰਦੇ ਪਹੁੰਚ ਗਏ ਗੱਭਰੂ ਪੰਜਾਬ 'ਚ।
ਆਹੀ ਆ ਸਾਡਾ ਤਾਂ।
ਤੇ ਆਹ ਵੀਰ ਹੈਗਾ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ, ਤੇ ਪਾਰਟੀ ਦੱਸ ਨਹੀਂ ਸਕਦੇ ਇਸ ਲਈ ਬਾਈ ਵੀਰੇ ਦੀ ਮੀਟਿੰਗ ਸੀਗੀ, ਇਸ ਕਰਕੇ ਸਾਨੂੰ ਜਿਹੜਾ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੋਂ ਸਿੱਧਾ ਪੰਜਾਬ ਆਉਣਾ ਪਿਆ।
हाँ जी,
ਤੇ ਕੋਈ ਨਹੀਂ, ਫਿਰ ਵੋਟਾਂ ਦਾ ਚੱਕਰ ਹੈ, ਉਹ ਵੀ ਜ਼ਰੂਰੀ ਨੇ।
ਜ਼ਰੂਰੀ ਹੈ ਜੀ।
ਤੇ ਬਾਕੀ ਠੀਕ ਹੈ, ਫਿਰ ਮਿਲਦੇ ਹਾਂ ਤੇ ਫਿਰ ਕਰਦੇ ਹਾਂ ਯਾਤਰਾ, ਫਿਰ ਆਪਾਂ ਅਗਲੇ ਸਾਲ ਯਾਤਰਾ ਜਾਂ।
ਠੀਕ ਹੈ ਜੀ। ਹਾਂ ਜੀ, ਹਾਂ ਹਾਂ। ਹਾਂ ਜੀ, ਹਾਂ।
ਤੇ ਬਾਕੀ ਠੀਕ ਹੈ ਜੀ, ਹੁਣ ਚੱਲਦੇ ਹਾਂ ਘਰੇ।
ਆ ਵਿੱਚੇ ਪਾ ਲਾ, ਇਹ ਤੋਂ ਹੀ ਲੈ ਲਾਂਗੇ ਯਾਰ ਕੱਲ ਨੂੰ।
ਤੇ ਸਮਾਨ ਸਮੂਨ ਸਾਰਾ ਆਪਾਂ ਉਤਾਰ ਲਿਆ ਤੇ ਠੀਕ ਹੈ, ਚੱਲਦੇ ਹਾਂ। ਬਾਕੀ ਮੁੰਡੇ ਆ ਗਏ ਕਹਿੰਦੇ। ਤੇ ਠੀਕ ਹੈ ਜੀ, ਓਕੇ ਬਾਏ, ਮਿਲਦੇ ਹਾਂ ਅਗਲੇ ਬਲੌਗ 'ਚ।
ਓਕੇ ਜੀ, ਬਾਏ ਬਾਏ ਬਾਏ।
ਤਦ ਤੱਕ ਬਾਏ, ਰੱਬ ਰਾਖਾ, ਵਾਹਿਗੁਰੂ ਜੀ ਕੀ ਫਤਿਹ।
ਬਾਏ ਬਾਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।